ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਦੋਸਤ ਪਰਵੇਜ਼ ਬੱਟ। Jag Punjabi News ਦੇਖਦੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ punjab ਦੇ ਵਿੱਚ ਹੜ੍ਹਾਂ ਦੇ ਨਾਲ ਬਹੁਤ ਵੱਡਾ ਜਿਹੜਾ ਨੁਕਸਾਨ ਆ ਉਹ ਹੋ ਗਿਆ, ਤੇ ਇਸ ਟਾਈਮ ਅਸੀਂ ਪਿੰਡ ਦੇ ਵਿੱਚ ਖੜੇ ਆ। ਮੱਲੀਆਂ ਤੋਂ ਨਾਲ ਹੀ ਪਿੰਡ ਦਸ ਦਸ ਪੰਦਰਾਂ ਮਿੰਟ ਲੱਗਦੇ ਆ ਜੀ ਤਲਵੰਡੀ ਭਰੋਂ। ਤੇ ਆ ਮੇਰੇ ਪਿੱਛੇ ਤੁਸੀਂ ਦੇਖ ਲਓ, ਸਾਰਾ ਟੋਟਲੀ ਪਾਣੀ ਭਰ ਗਿਆ ਔਰ ਤਲਵੰਡੀ ਭਰੋਂ ਦੇ ਲੋਕਾਂ ਨੂੰ ਜਿਹੜਾ ਡਰ ਮਹਿਸੂਸ ਜਿਹੜਾ ਹੋ ਰਿਹਾ ਕਿ ਅੱਜ ਰਾਤ ਨੂੰ ਜਿਹੜਾ ਪਾਣੀ ਆ ਉਹ ਤਲਵੰਡੀ ਭਰੋਂ ਦੇ ਵਿੱਚ ਸਾਰਾ ਆ ਸਕਦਾ ਹੈ। ਤੇ ਮੇਰੇ ਵੀਰ ਸ਼ੰਮੀ ਜੀ, ਅੱਗੇ ਆ ਕੇ ਦਿਖਾ ਦਿਓ। ਪਹਿਲਾਂ ਪਹਿਲਾਂ ਤਾਂ ਆਪਾਂ ਦਿਖਾ ਦਿੰਦੇ ਤੁਹਾਨੂੰ। ਉਹ ਦੇਖਿਓ ਜੀ ਦੂਰ ਤੱਕ ਪਾਣੀ, ਆਹ ਦੇਖੋ ਜੀ, ਪਾਣੀ ਇੱਥੇ ਤੱਕ ਆ ਗਿਆ ਆ। ਤੇ ਉਹ ਦੇਖ ਲਓ ਦੂਰ ਤੱਕ ਸਾਰਾ ਪਾਣੀ ਪਾਣੀ ਹੋਇਆ ਪਿਆ ਜੀ। ਜਿਹੜੀ ਬਈ ਆ ਆਉਂਦੀ, ਉਹ ਬਈ ਦਾ ਪਾਣੀ ਵੀ ਇਹਦੇ ਵਿੱਚ ਆ, ਔਰ ਇੱਧਰਲਾ ਉੱਧਰਲਾ ਸਾਰਾ ਪਾਣੀ ਇੱਧਰ ਇੱਧਰ ਤਲਵੰਡੀ ਭਰੋਂ ਵੱਲ ਨੂੰ ਤੁਰਿਆ ਆਉਂਦਾ ਜੀ। ਤੇ ਇੱਧਰੋਂ ਵੀ ਦਿਖਾ ਦਿਓ ਸ਼ੰਮੀ, ਜਿੱਥੇ ਤੁਹਾਡੀ ਨਿਗਾਹ ਵੱਜੂਗੀ ਪਾਣੀ ਪਾਣੀ ਆ ਜੀ। ਉਹ ਤੱਕ ਦਿਖਾ ਦਿਓ ਕਿੱਦਾਂ ਪਾਣੀ, ਮੋਟਰਾਂ ਵਗੈਰਾ ਸਾਰਾ ਕੁਝ ਪਾਣੀ ਦੇ ਵਿੱਚ। ਇੱਧਰ ਦੇਖੋ ਜੀ। ਸ਼ੰਮੀ ਜੀ ਪਿੱਛੇ ਹੋ ਜਾਓ, ਆਇਓ ਜੀ ਮਿਸਤਰੀ ਸਾਹਿਬ, ਤੁਸੀਂ ਆਓ ਜੀ।
ਆਜੋ।
ਇਹ ਸਾਡੇ ਮਿਸਤਰੀ ਸਾਹਿਬ ਤੇ ਇਹ ਮਿਸਤਰੀ ਸਾਹਿਬ ਦਾ ਹੀ ਘਰ ਆ। ਮਿਸਤਰੀ ਸਾਹਿਬ ਅਸੀਂ, ਇਹ ਹੈ ਵੀ ਮਿਸਤਰੀ ਆ, ਤੇ ਇਹ ਬਾਪੂ ਲਾਲ ਬਾਦਸ਼ਾਹ ਦਰਬਾਰ ਸੱਚਖੰਡ ਕੋਠੀ ਜਿਹੜਾ ਨਕੋਦਰ ਦੇ ਵਿੱਚ ਆ, ਉਹ ਇਹਨਾਂ ਨੇ ਹੀ ਬਣਾਇਆ ਆ। ਤੇ ਇਹਨਾਂ ਦਾ ਪਿੰਡ ਆ, ਇਹਨਾਂ ਦੇ ਘਰ ਦੇ ਵਿੱਚ ਹੀ ਆਪਾਂ ਖੜੇ ਆ। ਅੱਛਾ ਮਿਸਤਰੀ ਸਾਹਿਬ, ਪਹਿਲਾਂ ਤਾਂ ਦੱਸ ਦਿਓ ਤੁਹਾਡਾ ਨਾਮ ਕੀ ਹੈ ਜੀ?
ਰੂਪ ਲਾਲ ਜੀ।
ਰੂਪ ਲਾਲ ਜੀ, ਜਿਹੜਾ ਹੁਣ ਇਸ ਟਾਈਮ ਅੱਜ ਤਰੀਕ ਦੋ ਸਤੰਬਰ ਦੋ ਹਜ਼ਾਰ ਪੱਚੀ ਹੋ ਗਿਆ ਹੈ ਨਾ ਜੀ, ਤੇ ਅੱਜ ਦੀ ਡੇਟ ਦੇ ਵਿੱਚ ਕਿੱਦਾਂ ਦਾ ਮਾਹੌਲ, ਕਿੱਦਾਂ ਦਾ ਤੁਹਾਨੂੰ ਮਹਿਸੂਸ ਹੋ ਰਿਹਾ, ਕਿੰਨਾ ਕੁ ਡਰ ਮਹਿਸੂਸ ਹੋ ਰਿਹਾ ਵੀ ਜਿਹੜਾ ਇਹ ਪਾਣੀ ਆ ਵੀ ਇੱਧਰ ਨੂੰ ਨਾ ਤੁਰ ਪਵੇ?
ਪਾਣੀ ਦਾ ਤਾਂ ਭਾਜੀ ਕਿਹਾ ਹੈ ਵੀ ਰਾਤ ਨੂੰ ਆ ਸਕਦਾ ਵਾ ਇੱਧਰ ਨੂੰ।
ਅੱਛਾ, ਤੁਹਾਨੂੰ ਦੱਸਿਆ ਜੀ?
ਹਾਂਜੀ, ਦੱਸ ਕੇ ਗਏ ਸੀ ਕੱਲ ਐਮਐਲਏ, ਪਾਣੀ ਆ ਸਕਦਾ ਵੀ ਆਪਣਾ ਆਪਣਾ ਪ੍ਰਬੰਧ ਰੱਖਿਓ।
ਹਾਂ ਜੀ। ਤੇ ਕਿੱਦਾਂ ਕਿੱਦਾਂ ਪ੍ਰਬੰਧ ਆ ਸ਼ੰਮੀ ਜੀ, ਪਹਿਲਾਂ ਦਿਖਾ ਦਿਓ ਸਾਰੇ ਪਿੰਡ ਵਾਸੀ ਵੀ ਨਾਲ ਮੁੰਡੇ ਖੜੇ।
ਆ ਸਾਰੇ ਪਿੰਡ ਵਾਸੀ।
ਆ ਜਾਓ ਭਾਜੀ, ਤੁਸੀਂ ਵੀ ਆ ਜਾਓ ਇੱਧਰ ਸਾਰੇ, ਕੋਈ ਨਹੀਂ। ਇਹ ਪਿੰਡ ਵਾਸੀ ਆ ਸਾਰੇ ਤਲਵੰਡੀ ਭਰੋਂ ਦੇ।
ਤੇ ਚਾਰ ਸੜਕਾਂ ਭਾਜੀ, ਪੰਜ ਸੜਕਾਂ ਉਹ ਵੀ ਬੰਦ ਆ ਆਪਣੀਆਂ, ਕੋਈ ਜਾਣ ਦਾ ਕੋਈ ਨਕੋਦਰ ਹੈ ਨਹੀਂਗਾ।
ਅੱਛਾ ਜੀ,
ਇੱਕ ਸੜਕ ਚੱਲਦੀ ਆ ਆਪਣੀ, ਬਾਕੀ ਸਾਰੇ ਰਸਤੇ ਬੰਦ ਆ।
ਹਾਂ। ਵੈਸੇ ਵੈਸੇ ਪਿੰਡ ਨੂੰ ਕਿੰਨੇ ਜਿਹੜੇ ਲੱਗਦੇ ਆ ਰਸਤੇ, ਕਿੰਨੇ ਲੱਗਦੇ ਆ
ਇਹਨੂੰ ਛੇ ਰਸਤੇ ਲੱਗਦੇ ਆ ਪਿੰਡ ਨੂੰ।
ਪਿੰਡ ਨੂੰ? ਅੱਛਾ ਜੀ। ਤੇ
ਜਿਹੜੇ ਮੇਨ ਰਸਤੇ ਬੰਦ ਹੋ ਗਏ ਆ, ਇੱਕ ਹੀ ਆ ਬਸ ਚੂੜ ਵਾਲਾ।
ਅੱਛਾ, ਜਿੱਧਰ ਦੀ ਹੁਣ ਰਸਤਾ ਆ ਰਿਹਾ, ਵੈਸੇ ਪਿੰਡ ਵਾਸੀ ਉਧਰ ਦੀ ਨਹੀਂ ਸੀ ਜਾਂਦੇ?
ਹਾਂਜੀ, ਨਹੀਂ ਉਧਰ ਦੀ ਘੱਟ ਜਾਂਦੇ ਸੀਗੇ।
ਅੱਛਾ
ਇਹੀ ਰਸਤੇ ਜਿਹੜੇ ਮੇਨ, ਇੱਕ ਉਹ ਰਸਤਾ ਵਾ, ਇੱਕ ਉਧਰ ਅੱਗੇ ਆ।
ਅੱਛਾ ਜੀ। ਸ਼ਮੀ ਆ ਦਿਖਾਇਓ ਮਾੜਾ ਜਿਹਾ ਕਿੱਧਰ ਕਹਿੰਦੇ ਰਸਤਾ।
ਇਹ ਰਸਤੇ ਆ, ਇਹ ਰਸਤਾ ਹੀ ਆ ਭਾਜੀ, ਇਹ ਆ ਸਾਰੇ ਰਸਤੇ ਹੀ ਆ।
ਆਓ ਆਪਾਂ ਨੀਚੇ ਦਿਖਾਈਏ ਜਾ ਕੇ।
ਚਲੋ ਚਲੋ,
ਆ ਜਾਓ, ਆਪਾਂ ਇੱਧਰ ਨੀਚੇ ਚੱਲਦੇ ਹਾਂ। ਸ਼ਮੀ ਕੱਟ ਕਰ ਦੇਖ ਲਓ ਵੀ ਇਹ ਰੋਡ ਆ ਤੇ ਇੱਧਰ ਇਹ ਜਿਹੜਾ ਖੇਤ ਆ ਜੀ।
ਇਹ ਖੇਤ ਆ ਜੀ, ਇਹ ਝੋਨਾ ਲੱਗਾ ਹੋਇਆ।
ਅੱਛਾ ਜੀ। ਤੇ ਇਹਦੇ ਵਿੱਚੋਂ ਜਿਹੜਾ ਰੋਡ ਆ ਉਹ ਕਿਹੜਾ ਰੋਡ ਜਾਂਦਾ ਸੀਗਾ ਜਿੱਧਰ?
ਸਹਿ ਵੱਲ ਨੂੰ ਜਾਂਦੇ।
ਅੱਛਾ, ਇੱਧਰ ਦੀ ਜਾਂਦੇ ਹੁੰਦੇ ਸੀਗੇ?
ਹਾਂਜੀ ਹਾਂਜੀ।
ਵਾਹ ਜੀ ਵਾਹ। ਜੀ, ਆਪਾਂ ਅੱਗੇ ਤੋਂ ਇੱਦਾਂ ਹੀ ਦਿਖਾ ਦਿੰਦੇ ਆ। ਤੇ ਆਹ ਦੇਖ ਸਕਦੇ ਆ ਵੀ ਜਿਹੜਾ ਜਾ ਰਹੇ ਆ, ਅਸੀਂ ਰੋਡ ਦੇ ਉੱਪਰੋਂ ਦੀ ਜਾ ਰਹੇ ਆ ਔਰ ਪਾਣੀ ਜਿਹੜਾ ਬਹੁਤ ਤੇਜ਼ੀ ਦੇ ਨਾਲ ਅੱਗੇ ਨੂੰ ਵਧ ਰਿਹਾ, ਜਿਹੜਾ ਸੁਭਾਵਿਕ ਹੀ ਆ, ਤੇ ਉਹ ਪਾਣੀ ਜਿਹੜਾ ਇੱਧਰ ਨੂੰ ਚੱਲੀ ਆਉਂਦਾ ਆ। ਜੇ ਬਾਰਿਸ਼ ਆ ਜਾਂਦੀ ਆ ਅੱਜ ਰਾਤ ਨੂੰ ਵੀ ਤੇ ਪਾਣੀ ਇੱਧਰ ਨੂੰ ਇਹਨਾਂ ਦੇ ਪਿੰਡ ਦੇ ਵਿੱਚ ਦੀ ਆ ਸਕਦਾ। ਉਹ ਆਪਾਂ ਤੁਹਾਨੂੰ ਉਹ ਅੱਗੇ ਵੀ ਦਿਖਾ ਦਿੰਦੇ ਆ। ਵੀਰ ਜੀ, ਤੁਹਾਡਾ ਕੀ ਨਾਮ ਹੈ?
ਸੰਤੋਖ ਸਿੰਘ।
ਸੰਤੋਖ ਸਿੰਘ ਜੀ, ਤੁਸੀਂ ਵੀ ਤਲਵੰਡੀ ਭਰੋਂ ਤੋਂ ਹੀ ਆ ਜੀ?
ਹਾਂਜੀ ਹਾਂਜੀ, ਇੱਥੇ ਹੀ ਹੈ।
ਤੇ ਕੀ ਤੋਂ ਪ੍ਰਸ਼ਾਸਨ ਤੋਂ, ਸਰਕਾਰ ਤੋਂ ਕੀ ਮੰਗ ਕਰਦੇ ਆ ਵੀ ਕੀ ਜਿਹੜਾ ਹੱਲ ਆ ਇਸ ਚੀਜ਼ ਦਾ ਹੋਣਾ ਚਾਹੀਦਾ ਜੀ?
ਸਰਕਾਰ ਤੋਂ ਇਹੀ ਮੰਗਦੇ ਵੀ ਜਿੱਦਾਂ ਬਈਂ ਦੀ ਸਫਾਈ ਹੋਣੀ ਚਾਹੀਦੀ ਆ ਤੇ ਜਿਹੜਾ ਪਾਣੀ ਆ ਆਪਣੇ ਆਪ ਗਾਂਹ ਨੂੰ ਤੁਰਿਆ ਜਾਵੇ।
ਜੀ ਜੀ।
ਹਾਂਜੀ, ਤੇ ਆਹ ਛੱਪੜ ਹੀ ਸਾਫ਼ ਹੋਣਾ ਚਾਹੀਦਾ ਸਾਰਾ।
ਇਹ
ਇੱਥੇ ਬੂਟੀ ਬਹੁਤ ਆ, ਇੱਥੇ ਬੂਟੀ ਲੱਗੀ ਹੋਈ।
ਅੱਛਾ, ਛੱਪੜ ਛੱਪੜ ਕਿਹੜਾ ਆ ਜੀ? ਅੱਛਾ, ਆਹ ਛੱਪੜ ਆ ਜੀ।
ਹਾਂਜੀ।
ਵਿਚਾਰਾ ਨਾਲ ਨਾਲ ਤੁਰਿਆ ਆਉਂਦਾ ਆ। ਤੇ ਤੁਹਾਨੂੰ ਡਰ ਲੱਗਦਾ ਵੀ ਪਾਣੀ ਉਧਰ ਘਰਾਂ ਵਿੱਚ ਨਾ ਆ ਜਾਵੇ? ਲੱਗਦਾ ਹੈ? ਚਲੋ ਕੋਈ ਗੱਲ ਨਹੀਂ, ਪਰਮਾਤਮਾ ਭਲੀ ਕਰੂਗਾ। ਤੇ ਆਓ ਜੀ, ਆ ਸਾਰਾ ਆਪਾਂ ਜਿੱਥੇ ਜਾ ਰਹੇ ਆ ਇਹ ਰੋਡ ਆ ਨਾ ਜੀ, ਕੋਈ ਗੱਲ ਨਹੀਂ। ਦੇਖ ਲਓ ਜੀ, ਆਹ ਜੰਮੀ ਜੀ ਦਿਖਾਓ ਇੱਧਰ। ਆ ਦੇਖੋ ਜੀ, ਨਵਾਂ ਘਰ ਬਣਿਆ, ਆਹ ਦਿਖਾਓ। ਆਹ ਦੇਖ ਲਓ ਪਾਣੀ ਕਿੱਥੇ ਕਿੱਥੇ ਤੱਕ ਚੱਲ ਗਿਆ ਜੀ। ਹਾਂਜੀ,
ਰੇਤਾ ਰੇਤਾ ਸਭ ਰੁੜ ਗਈ ਨਾ।
ਅੱਛਾ, ਰੇਤਾ ਇੱਥੇ ਮੂਹਰੇ ਪਈ ਸੀਗੀ। ਓਏ ਹੋਏ, ਬੜਾ ਨੁਕਸਾਨ ਹੋਇਆ ਜੀ। ਆਹ ਰੇਤਾ ਵਗੈਰਾ ਕਹਿੰਦੇ ਇੱਥੇ ਪਈ ਸੀਗੀ ਤੇ ਸਾਰੀ ਰੇਤਾ ਵਗੈਰਾ ਜਿਹੜੀ ਆ ਰੁੜ ਗਈ ਪਾਣੀ ਦੇ ਵਿੱਚ। ਮੈਂ ਕਹਿੰਦਾ ਜੇ ਵੱਧ ਜਾਂਦਾ ਤਾਂ ਫੇਰ ਤਾਂ ਮੁਸ਼ਕਲ ਹੋ ਜਾਣੀ ਹੈ ਜੀ।
ਹਾਂਜੀ ਹਾਂਜੀ।
ਆਹ ਦੇਖ ਸਕਦੇ ਜੀ ਤੁਸੀਂ, ਉਹ ਬਹੁਤਾ ਫਰਕ ਨਹੀਂ ਹੈਗਾ ਜੀ ਘਰਾਂ ਦੇ ਵਿੱਚ ਪਾਣੀ ਜਾਣ ਨੂੰ। ਨਾਮ ਕੀ ਤੁਹਾਡਾ ਪਹਿਲਾਂ ਤਾਂ?
ਮਨਜੀਤ ਕੌਰ ਮੇਰਾ ਨਾਂ।
ਮਨਜੀਤ ਕੌਰ।
ਆਪਾਂ ਅੰਦਰ ਜਾ ਕੇ ਦੇਖ ਲਓ ਸਾਡੇ ਕਿੱਦਾਂ ਚੋ ਚੋ ਕੇ ਸਮਾਨ, ਅਸੀਂ ਅੱਧਾ ਕਿਸੇ ਦੇ ਰੱਖਿਆ, ਅੱਧਾ ਸਾਡੇ ਇੱਥੇ ਪਿਆ ਵਾ। ਰਾਸ਼ਨ ਲਿਆਉਣ ਨੂੰ ਵੀ ਨਹੀਂ ਰਾਹ ਹੈਗਾ ਕੋਈ ਵੀ, ਅਸੀਂ ਔਖੇ ਆ।
ਹੂੰ ਇਸੇ ਕਰਕੇ ਅਸੀਂ ਆਹ ਦਿਖਾ ਰਹੇ ਹਾਂ ਜੀ ਵੀ ਬਿਲਕੁਲ ਆਹ ਘਰਾਂ ਦੇ ਨਾਲ ਬਹੁਤ ਵੱਡੀ ਮੁਸ਼ਕਲ ਹੈ ਜੀ।
ਹਾਂਜੀ, ਮੇਰੇ ਘਰ ਵਾਲੇ ਦਾ ਨਾਂ ਲਾਲ ਸਿੰਘ ਆ, ਮੇਰਾ ਨਾਮ ਮਨਜੀਤ ਕੌਰ ਆ।
ਜੀ।
ਅਸੀਂ ਤੰਗ ਵਾ ਇਸ ਟਾਈਮ ਕਿ ਸਾਨੂੰ ਪਤਾ ਸੀ ਜਿੱਦਾਂ ਰਾਤ ਦਿਨ ਬਹਿ ਕੇ ਕੱਟਦੇ ਆ।
ਹੂੰ ਹੂੰ
ਸਾਡੇ ਅੰਦਰ ਪੱਕੇ ਵੀ ਚੋਂਦੇ, ਕੱਚੇ ਜਿਹੜੇ ਬਾਲਿਆਂ ਵਾਲੇ ਉਹ ਵੀ ਚੋਂ- ਚੋਂਦੇ ਆ।
ਹੂੰ
ਜੇ ਬਾਲਿਆਂ ਦੇ ਇਹਨਾਂ ਨੇ ਪੈਸੇ ਗਰਾਂਟਾਂ ਭਰੀਆਂ ਸੀ, ਸਾਨੂੰ ਉਹ ਵੀ ਨਹੀਂ ਮਨਜ਼ੂਰ ਹੋਈਆਂ।
ਹੂੰ
ਸਾਡੇ ਕਿੱਥੇ ਲੈ ਕੇ
ਸਮਾਨ ਚੱਕ ਕੇ ਲੈ ਜਾਓ, ਸਮਾਨ ਕਿੱਥੇ ਚੱਕ ਕੇ ਲੈ ਜਾਈਏ?
ਹੂੰ ਤੁਹਾਨੂੰ ਕਹਿੰਦੇ
ਜਾਣਾ ਸੀ ਸਮਾਨ?
ਪਹਿਲਾਂ ਮੈਨੂੰ ਇਹ ਦੱਸੋ।
ਸਮਾਨ ਚੱਕ ਕੇ ਲੈ ਜਾਓ।
ਹਾਂ, ਕਹਿੰਦਾ ਸਮਾਨ ਚੱਕ ਕੇ ਲੈ ਜਾਓ।
ਹਾਂਜੀ,
ਸਮਾਨ ਚੱਕ ਕੇ ਕਿੱਥੇ ਲੈ ਜਾਈਏ?
ਕਹਿੰਦੇ ਉੱਚੀ ਜਗ੍ਹਾ ਸਮਾਨ ਲੈ ਜਾਓ।
ਕਿਹੜਾ ਉੱਚਾ ਥਾਂ ਸਾਨੂੰ ਦੱਸੇ, ਅਸੀਂ ਉੱਥੇ ਲੈ ਜਾਈਏ।
ਹੂੰ ਹੂੰ
ਕੋਠੇ ਤੇ ਚੱਲ ਬੰਦਾ ਤਰਪਾਲਾਂ ਪਾ ਕੇ ਬਹਿ ਜਾਊਗਾ।
ਆਹ ਸਮਾਨ ਸਾਰਾ ਹੁਣ ਕੱਢ ਕੇ ਲੈ ਕੇ ਕਿੱਥੇ ਜਾਣਾ ਹੈ?
ਕਿੱਥੇ ਰਹਿ ਜਾਈਏ?
ਕੋਠੇ ਵੀ ਚੋਣ ਦੇ ਪੁੱਤ, ਕਿੱਥੇ ਜਾਣਾ ਵਾ ਅਸੀਂ, ਕਿਹਦੇ ਘਰ ਬੈਠਣਾ?
ਹੂੰ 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 ਤੇ ਤੁਹਾਡੇ ਹਸਬੈਂਡ, ਤੁਹਾਡਾ ਬੇਟਾ ਫਿਰ ਘਰ 'ਚ ਫ੍ਰੀ ਬੈਠੇ ਆ ਹੁਣ ਤੱਕ?
ਏਦਾਂ ਹੀ ਰਾਤ ਨੂੰ ਰਾਤ ਬਹਿ ਕੇ ਕੱਟ ਲਈਦੀ ਆ। ਫਰੀ ਬੈਠੇ ਹਾਂ, ਹਸਬੈਂਡ ਬੈਠਾ, ਉਹ ਕਾਕਾ ਮੇਰਾ ਬੇਟਾ ਕਾਲੇ ਕੱਪੜਿਆਂ ਵਾਲਾ,
ਹੂੰ
ਜਿਹੜਾ ਜ਼ਿਮੀਦਾਰ ਵਾਲਾ ਲੱਗੇ ਸੀ, ਉਹ ਵੀ ਵਿਹਲੇ ਬੈਠੇ
ਤੇ ਗੁੱਡੀਆਂ ਮੇਰੀਆਂ ਘਰੇ ਆ।
ਕੀ ਕੀ ਮੰਗ ਕੀ ਕਰਦੇ ਆ ਸਰਕਾਰ ਤੋਂ ਜੀ?
ਵਿਚਾਰੇ।
ਸਰਕਾਰ ਤੋਂ ਅਸੀਂ ਤਾਂ ਇਹ ਕਹਿੰਦੇ ਆ ਵੀ ਸਾਨੂੰ ਮਾੜਾ ਜਿਹਾ ਥੋੜਾ ਬੜਾ ਸਹਾਇਤਾ ਕਰ, ਮਸਲਾ ਹੱਲ ਕਰੇ
ਮਸਲਾ ਹੱਲ ਕਰਨ ਸਾਡਾ,
ਹਾਂ।
ਸਾਡੇ ਨਾਲ, ਕੋਈ ਸਹਾਇਤਾ ਕਰਨ, ਸਾਨੂੰ ਤੰਗੀ ਦੇ ਵਿੱਚ ਆਹ ਦਿਨ ਕਢਾ ਦੇਣ, ਮੁੜ ਕੇ ਤਾਂ ਅਸੀਂ ਦਿਹਾੜੀ ਦਾ ਕਰ ਹੀ ਲੈਣਾ।
ਹੂੰ
ਜਿਹਨਾਂ ਨੇ ਉਹੀ ਕਰਕੇ ਖਾਣਾ ਭਾਜੀ, ਉਹਨਾਂ ਨੇ ਉਹ ਕੀ ਦੱਸਣਗੇ, ਪਹਿਲਾਂ ਮੈਨੂੰ ਦੱਸੋ,
ਮਸਲਾ ਸਾਡਾ ਕਰਨ ਕੋਈ ਨਾ ਕੋਈ।
ਬਿਲਕੁਲ ਜੀ।
ਹਨਾ?
ਚਲੋ।
ਹੁਣ ਸਾਡੇ ਬੰਦੇ ਦਿਹਾੜੀ ਕਰਕੇ ਨਿਆਣੇ ਖਾ ਨਾ ਕਣਕਾਂ ਮਿਲਦੀਆਂ, ਨਾ ਸਾਨੂੰ ਕੋਈ ਇੱਥੇ ਮਿਲਦੀ, ਕੁਛ ਨਹੀਂ ਮਿਲਦਾ, ਤੇ ਜਿਹਨੇ ਕਰਕੇ ਖਾਣਾ ਉਹ ਕੀ ਕਰੂਗਾ?
ਹੂੰ ਹੂੰ ਆਹ ਦੇਖੋ ਜੀ, ਪਾਣੀ ਪਾਣੀ ਹੋਇਆ ਪਿਆ ਜੀ ਸਾਰੇ ਪਾਸੇ, ਜਿੱਥੇ ਦੇਖੋ ਪਾਣੀ ਜੀ। ਜੀ
ਘਰੋਂ ਬਾਹਰ ਹੋਏ ਪਏ, ਧੱਕੇ ਖਾਂਦੇ ਫਿਰਦੇ ਆ, ਕਿੱਥੇ ਜਾਈਏ?
ਹਾਂ, ਕੰਮ ਕਾਰ ਦਾ ਵੀ ਔਖਾ ਹੋਇਆ।
ਕੰਮ ਕਾਰ ਦਾ ਵੀ ਔਖਾ, ਦਿਹਾੜੀ ਦਾ ਡੱਪਾ ਵੀ ਔਖਾ ਵਾ, ਕਿੱਥੇ ਜਾਈਏ?
ਹੂੰ ਜਦੋਂ ਦਾ ਮੀਂਹ ਪੈਣ ਲੱਗਾ ਉਦੋਂ ਤੇ ਕੰਮ ਤੇ ਤਾਂ ਨਹੀਂ ਗਏ?
ਕੰਮ ਤੇ ਨਹੀਂ ਜਾਂਦੇ ਅਸੀਂ, ਮੀਂਹ ਬੰਦ ਬੰਦ ਹੋ ਗਏ ਕੰਮ, ਜਦੋਂ ਮੀਂਹ ਪੈਣ ਲੱਗਿਆ ਉਹ ਬੰਦ ਹੋ ਗਿਆ ਕੰਮ।
ਹੂੰ ਹੂੰ ਇੱਥੋਂ ਦੀ ਮੋਟਰਸਾਈਕਲ ਸਾਈਕਲ ਲਿਜਾਣਾ ਵੀ ਮੁਸ਼ਕਲ ਹੋ ਗਿਆ।
ਮੁਸ਼ਕਲ ਹੋ ਗਿਆ ਸਾਨੂੰ, ਬਹੁਤ ਔਖਾ ਵਾ ਸਾਨੂੰ, ਨਾਲੇ ਤੁਰਨਾ ਵੀ ਬਹੁਤ ਔਖਾ ਹੈ ਤੇ ਜਾ ਨਹੀਂ ਸਕਦੇ, ਕੀ ਪਤਾ ਕਿਸੇ ਟਾਈਮ ਡੁੱਬ ਸਕਦੇ ਕਿਸੇ ਬੰਨੇ ਵੀ ਜਾ ਕੇ।
ਹੂੰ ਪਾਣੀ
ਅਸੀਂ ਭੁੱਖੇ ਮਰਨ ਆ, ਸਾਡੇ ਕੰਮਕਾਰ ਕੋਈ ਹੈ ਨਹੀਂ ਸਾਡੇ ਕੋਲ, ਅਸੀਂ ਭੁੱਖੇ ਮਰਨ ਆ।
ਕੀ ਮੰਗ ਕਰਦੇ ਆ ਤੁਸੀਂ? ਕੀ ਮਦਦ ਕੀਤੀ ਜਾਵੇ ਤੁਹਾਡੀ?
ਮੰਗ ਸਾਨੂੰ ਤੁਸੀਂ ਦੱਸੋ ਕੀ ਸਾਨੂੰ ਦੇ ਸਕਦੇ ਤੁਸੀਂ, ਕੀ ਸਰਕਾਰ ਸਾਨੂੰ ਦੇ ਸਕਦੀ, ਦੱਸੋ ਸਾਨੂੰ ਕਿ ਸਰਕਾਰ ਕੀ ਦੇ ਸਕਦੀ?
ਨਹੀਂ, ਕੀ ਕੀ ਮਦਦ? ਦੇਖੋ, ਸਰਕਾਰ ਹੁਣ ਹੜ੍ਹਾਂ ਦੇ ਵਿੱਚ ਹਰ ਪਾਸੇ ਕੋਈ ਰਾਸ਼ਨ, ਕੋਈ ਜਿਨ੍ਹਾਂ ਨੂੰ ਵੀ ਹੜ੍ਹਾਂ ਦੀ ਮਾਰ ਪਈ ਆ ਹਨਾ, ਉਹਨਾਂ ਨੂੰ ਰਾਸ਼ਨ ਪਹੁੰਚਾ ਰਹੀ ਆ, ਉਹਨਾਂ ਨੂੰ ਮੱਛਰਦਾਨੀਆਂ ਪਹੁੰਚਾ ਰਹੀ ਆ, ਆਡੋਮਾਸ।
ਹਾਂਜੀ, ਸਾਡੇ ਘਰੇ ਚਾਹ ਪਾਣੀ ਬਣਾਉਣ ਨੂੰ ਖੰਡ ਪੱਤੀ ਹੈ ਨਹੀਂ ਸਾਡੇ ਘਰੇ, ਸਾਡੇ ਖੰਡ ਪੱਤੀ ਵੀ ਹੈ ਨਹੀਂ ਚਾਹ ਪਾਣੀ ਬਣਾਉਣ ਨੂੰ।
ਆਹ ਦੇਖੋ
ਅਸੀਂ ਕੀ ਕਰਾਂ, ਕਿੱਥੇ ਜਾਈਏ ਅਸੀਂ?
ਮਤਲਬ ਰਾਸ਼ਨ ਦੀ ਲੋੜ ਆ ਜੀ।
ਹਾਂਜੀ, ਰਾਸ਼ਨ ਦੀ ਲੋੜ ਆ।
ਪਿੰਡ ਤੁਹਾਡਾ ਤਲਵੰਡੀ ਭਰੋਂ ਆ, ਤਾਂ ਨਾਮ ਕੀ ਤੁਹਾਡਾ?
ਭਰੋਂ ਤਲਵੰਡੀ, ਭਰੋਂ ਤਲਵੰਡੀ ਆ।
ਨਾਮ ਕੀ ਤੁਹਾਡਾ?
ਮੇਰਾ ਨਾਮ ਹਰਦੇਵ ਸਿੰਘ ਆ ਜੀ।
ਹਰਦੇਵ ਸਿੰਘ ਜੀ।
ਹਾਂਜੀ
ਕੋਈ ਗੱਲ ਨਹੀਂ ਜੀ, ਇਹ ਜਿਹੜੇ ਵੀ ਆ ਵੀਡੀਓ ਸਾਰੀ ਦੁਨੀਆ ਤੱਕ ਪਹੁੰਚਣੀ ਆ ਹਨਾ, ਜਿਹੜੇ ਵੀ ਮਦਦ ਕਰ ਸਕਦੇ ਆ ਉਹ ਜ਼ਰੂਰ ਤੁਹਾਡੇ ਤੱਕ ਕੋਈ ਨਾ ਕੋਈ ਅਪਰੋਚ ਜ਼ਰੂਰ ਕਰੂਗੇ ਜੀ।
ਹਾਂਜੀ ਹਾਂਜੀ, ਬਾਕੀ ਦੇਖ ਲਓ ਤੁਸੀਂ ਤੁਹਾਡੇ ਸਾਹਮਣੇ।
ਬਾਕੀ ਹੌਸਲਾ ਹੀ ਰੱਖਣਾ ਜੀ ਬਾਬਾ, ਕੋਈ ਗੱਲ ਨਹੀਂ, ਹੌਸਲੇ ਬੁਲੰਦ ਰੱਖਣੇ ਆ ਤੇ ਦਾਨੀ ਸੱਜਣ ਵੀ ਬਹੁਤ ਬੈਠੇ ਆ ਹਨਾ, ਤੁਹਾਡੇ ਤੱਕ ਆਪੇ ਹੀ ਪਹੁੰਚਣਗੇ ਸਾਰੇ।
ਹਾਂਜੀ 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 ਹਾਂਜੀ।
ਤੇ ਆਓ ਜੀ, ਆ ਸ਼ੰਮੀ ਦਿਖਾ ਦਿਓ। ਆ ਦੇਖੋ ਬਾਹਰ ਕੱਢ ਕੱਢ ਸਮਾਨ ਰੱਖਿਆ ਹੈ। ਆਹ ਦੇਖੋ ਜੀ, ਸਾਰਾ ਸਮਾਨ ਕੱਢ ਕੱਢ ਕੇ ਰੱਖਿਆ, ਸਾਰੇ ਚੋ ਰਹੇ ਆ ਜੀ, ਕੋਈ ਕਿਸੇ ਦੇ ਨਵੇਂ ਬਣੇ, ਕਿਸੇ ਦੇ ਪੁਰਾਣੇ ਬਣੇ, ਸਭ ਚੋ ਰਹੇ ਆ ਤੇ ਬਾਹਰ ਬੈਠੇ ਆ ਜੀ ਸਾਰੇ। ਹਾਲਾਤ ਬਹੁਤ ਨਾਜ਼ੁਕ ਹੋ ਗਏ ਜੀ punjab ਦੇ, ਪਰਮਾਤਮਾ ਭਲੀ ਕਰੇ। ਹੁਣ ਜ਼ਿਆਦਾ ਮੀਂਹ ਹੋਰ ਆ ਜਾਂਦਾ, ਇਹ ਤਾਂ ਲੋਕਾਂ ਦੇ ਘਰਾਂ 'ਚ ਪਾਣੀ ਵੜ ਸਕਦਾ ਜੀ।
ਮੈਂ ਕਹਿੰਦਾ ਜੀ ਉਹ ਜਿਹੜੀਆਂ ਕੋਠੀਆਂ ਡੁੱਬ ਜਾਣੇ ਸਾਰੇ ਲੋਕ ਆ ਲੱਗ ਲੱਗ ਆ ਇੱਥੇ ਤੱਕ ਡੁੱਬ ਜਾਣੇ।
ਹੂੰ
ਅਠਾਸੀ ਚ ਡੁੱਬ ਗਏ ਆ ਸਾਰੇ ਘਰ, ਉਹ ਪਰਲੇ ਗਿੱਲ ਵਿਹੜਾ ਸਾਰਾ ਡੁੱਬਿਆ ਪਿਆ।
ਅੱਛਾ ਜੀ, ਤੇ ਅਠਾਸੀ ਤੋਂ ਲੈ ਕੇ ਹੁਣ ਤੱਕ ਇਸ ਚੀਜ਼ ਦਾ ਹੱਲ ਹੀ ਨਹੀਂ ਹੋਇਆ ਜੀ।
ਹੱਲ ਹੀ ਨਹੀਂ ਹੋਇਆ, ਕੋਈ ਹੱਲ ਨਹੀਂ ਜੀ।
ਅੱਛਾ ਜੀ, ਤੇ ਜ਼ਿਆਦਾਤਰ ਲੋਕ ਇੱਥੇ ਡੇਰਿਆਂ ਤੇ ਰਹਿੰਦੇ ਆ ਨਾ ਜੀ, ਤੇ ਉਹ ਡੇਰਿਆਂ ਤੇ ਤਾਂ ਬਹੁਤ ਜ਼ਿਆਦਾ ਪਾਣੀ ਆ ਗਿਆ ਜੀ।
ਜ਼ਿਆਦਾਤਰ ਡੇਰਿਆਂ ਤੇ ਖੂਹਾਂ ਤੇ ਆ। ਮੈਂ ਕਹਿੰਦਾ ਜੀ ਜੇ ਆ ਗਿਆ ਤੇ ਬੁਰਾ ਹਾਲ ਹੈ, ਲੋਕੀ ਕਿੱਧਰ ਨੂੰ ਜਾਣਗੇ, ਕਿਸੇ ਬੰਨੇ ਰਸਤਾ ਹੈ ਨਹੀਂ ਜਾਣ ਦਾ।
ਡੇਰਿਆਂ ਤੋਂ ਇੱਧਰ ਨੂੰ ਰੋਡ ਵੱਲ ਨੂੰ ਮੈਨੂੰ ਲੱਗਦਾ ਟਰੈਕਟਰ ਦੇ ਨਾਲ ਮੋਟਰਸਾਈਕਲ ਤੇ ਨਹੀਂ ਆ ਸਕਦੇ ਆ।
ਟਰੈਕਟਰ ਤੇ ਹਾਂ ਨਹੀਂ, ਜੇ ਜ਼ਿਆਦਾ ਪਾਣੀ ਆ ਗਿਆ ਟਰੈਕਟਰ ਵੀ ਨਹੀਂ ਲੰਘਣਾ। ਹਾਂ, ਟਰੈਕਟਰ ਤੇ ਹੁਣ ਲੰਘ ਰਿਹਾ ਮੁੜ ਕੇ ਆ ਮਾੜਾ ਮੋਟਾ, ਉਹ ਨੀਵੇਂ ਟਰੈਕਟਰ ਨਹੀਂ, ਜਿਹੜੇ ਟਾਇਰ ਉੱਚੇ ਆ ਉਹ ਲੰਘ ਰਹੇ ਆ, ਬਾਕੀ ਫੋਰ ਬਾਈ ਫੋਰ ਦੂਸਰਾ।
ਹੁਣ ਟਰੈਕਟਰ ਲੰਘ ਰਿਹਾ ਨਾ। ਹੂੰ ਉਹ ਲੰਘ ਰਿਹਾ, ਹਾਂ, ਦੂਸਰਾ ਨਹੀਂ ਲੰਘ ਰਿਹਾ। ਤੇ ਕੀ ਕੀ ਪ੍ਰਸ਼ਾਸਨ ਤੋਂ, ਸਰਕਾਰ ਤੋਂ ਕੀ ਮੰਗ ਕਰਦੇ ਆ ਜੀ, ਇਸ ਪਿੰਡ ਦੇ ਵਿੱਚ ਕੀ ਹੋਣਾ ਚਾਹੀਦਾ ਜਿਹੜਾ ਬਚਾਅ ਰਵੇ ਜੀ?
ਅਸੀਂ ਤੇ ਇਹ ਕਰਦੇ ਆ ਵੀ ਇਹਦਾ ਪਾਣੀ ਦਾ ਕੋਈ ਪ੍ਰਬੰਧ ਹੋਵੇ, ਆਹ ਨਾਲਾ ਜਾਂ ਪੱਕਾ ਬਣ ਜਾਏ, ਇੱਧਰੋਂ ਪਾਣੀ ਜਿਹੜਾ ਜਾਵੇ, ਰੁਕੇ ਨਾ ਪਾਣੀ, ਕ੍ਰੋਸਿੰਗ ਹੁੰਦੀ ਰਹੇ।
ਹੂੰ ਹੂੰ ਜੀ, ਕ੍ਰੋਸਿੰਗ ਹੁੰਦੀ ਰਵੇ। ਠੀਕ ਹੈ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ। ਅਸੀਂ ਡਰੇਨ ਵੀ ਦਿਖਾਉਂਦੇ ਆ ਜੀ ਜ਼ਰੂਰ। ਆਓ ਜੀ, ਆਹ ਦੇਖੋ ਜੀ, ਟਰੈਕਟਰ ਤੇ ਸਮਾਨ ਟਰੈਕਟਰ ਟਰਾਲੀ ਪਾ ਲਈ ਆ ਔਰ ਸਮਾਨ ਜਿਹੜਾ ਲੱਦ ਕੇ ਸਾਰਾ ਦੂਸਰੇ ਪਾਸੇ ਸ਼ਿਫਟ ਕਰਨ ਲੱਗੇ ਆ, ਦੇਖ ਲਓ ਤੁਸੀਂ। ਇਹ ਪਹਿਲਾਂ ਤਾਂ ਦੱਸ ਦਿਓ ਤੁਹਾਡਾ ਨਾਮ ਕੀ ਹੈ ਜੀ?
ਸਤਪਾਲ।
ਸਤਪਾਲ।
ਸਤਪਾਲ ਬੂਟਾ ਸਿੰਘ, ਤਰ- ਪਿੰਡ ਤਲਵੰਡੀ ਭਰੋ।
ਪਿੰਡ ਤਲਵੰਡੀ ਤੋਂ। ਇਹ ਟਰੈਕਟਰ ਦੇ ਵਿੱਚ ਜਿਹੜਾ ਟਰਾਲੀ ਦੇ ਵਿੱਚ ਸਮਾਨ ਰੱਖ ਕੇ ਇਹ ਹੁਣ ਕਿਤੇ ਹੋਰ ਲੈ ਕੇ ਚੱਲੇ?
ਹਾਂ, ਘਰੋਂ ਬਾਹਰ ਲੈ ਕੇ ਚੱਲੇ, ਜੋ ਜ਼ਿਆਦਾ ਪਾਣੀ ਚੜ ਗਿਆ ਚੱਲ ਜਾਣਾ।
ਅੱਛਾ ਜੀ, ਇਹ ਤੁਸੀਂ ਲੱਦ ਕੇ ਰੱਖ ਅੱਛਾ ਜੀ।
ਲੱਦ ਕੇ ਰੱਖ ਲਿਆ। ਜਦੋਂ ਪਾਣੀ ਜ਼ਿਆਦਾ ਚੜ੍ਹਦੇ ਸੀ ਇਹ ਕੱਢ ਲਵਾਂਗੇ।
ਤੁਹਾਨੂੰ ਹੁਣ ਲੱਗਦਾ ਵੀ ਇਹ ਪਾਣੀ ਜ਼ਿਆਦਾ ਚੜ੍ਹ ਸਕਦਾ?
ਹਾਂਜੀ, ਜਦ ਲੱਗਦਾ ਚੜ੍ਹਦਾ ਪਾਣੀ।